ਗੁਰਪ੍ਰੀਤ ਕੌਰ ਹਾਂਡਾ ਦੀ ਲਿਖੀ ਕਿਤਾਬ ਖੁਦਗਰਜ਼”ਕੌਣ ਤੂੰ ਜਾਂ ਮੈਂ?” ਕਿਸੇ ਲਈ ਬੇਕਾਰ ਪਰ ਮੇਰੇ ਲਈ ਖਾਸ ਸੀ। ਲਿਖ ਦਿੱਤੇ ਦਿਲ ਖੋਲ੍ਹ ਕੇ, ਜੋ ਦੱਸੇ ਜਾਂਦੇ ਨਹੀਂ ਸੀ ਬੋਲ ਕੇ। ਖੁਦਗਰਜ਼। ਮੈਂ ਖੁਦ ਲਈ ਕਿਉਂ ਨਹੀਂ ਜਿਉਂ ਸਕਦੀ ਤੇਰੇ ਵਾਂਗੂੰ? ਇੱਕ ਸਵਾਲ ਕਈ ਵਾਰੀ ਮਨ ਵਿੱਚ ਉੱਠਦਾ ਕਿ ਜ਼ਿੰਦਗੀ ਕੀ ਹੈ? ਮੁਹੱਬਤ ਜ਼ਿੰਦਗੀ ਦਾ ਦੂਜਾ ਨਾਮ ਹੈ। ਫਿਰ ਮੁਹੱਬਤ ਕੀ ਹੈ? ਸੱਚਾ ਰਿਸ਼ਤਾ ਕੀ ਹੈ? ਮੁਹੱਬਤ ਨਿਭਾਉਣੀ ਕਿਵੇਂ ਹੈ? ਖੁਦਗਰਜ਼ੀ ਦੀ ਕੁਰਬਾਨੀ ਨਾਲ ਜਾਂ ਖੁਦਗਰਜ਼ ਹੋ ਕੇ ਵੀ ਮੁਹੱਬਤ ਨਿਭਾ ਸਕਦੇ ਹਾਂ? ਜੇ ਜਿਉਣਾ ਮੁਹੱਬਤ ਹੈ ਤਾਂ ਮੁਹੱਬਤ ਵਿੱਚ ਖੁਦ ਨੂੰ ਮਾਰਨਾ ਕਿਉਂ ਪੈਂਦਾ ਹੈ? ਜੇ ਮਰ ਕੇ ਮੁਹੱਬਤ ਮਿਲਦੀ ਹੈ ਤਾਂ ਮੁਹੱਬਤ ਜ਼ਿੰਦਗੀ ਕਿਵੇਂ ਹੋਈ? ਜੇ ਖੁਦ ਨੂੰ ਮਾਰ ਕੇ ਨਿਭਾ ਰਹੇ ਹਾਂ ਤਾਂ ਸ਼ਿਕਵੇ ਕਿਉਂ ਨੇ? ਜੇ ਮੁਹੱਬਤ ਮਿਲ ਹੀ ਗਈ ਤੇ Sukoon ਕਿਉਂ ਨਹੀਂ? ਕਮੀ ਕਿੱਥੇ ਹੈ? ਕੀ ਮੁਹੱਬਤ ਕਰਨੀ ਹੀ ਨਹੀਂ ਆਈ ਜਾਂ ਮੁਹੱਬਤ ਸਮਝ ਹੀ ਨਹੀਂ ਆਈ? ਰੂਹ ਦੀ ਤੜਫ ਕਿਉਂ? ਡਰਾਵਣਾ ਸਮਾਂ ਲੰਘਦਾ ਕਿਉਂ ਨਹੀਂ? ਹੁੰਗਾਰਾ। ਕੰਧਾਂ ਨੂੰ ਕੀਕਰ ਸੁਣਾਵਾਂ, ਇਹ ਹੁੰਗਾਰਾ ਭਰਦੀਆਂ ਨੇ। ਦੁੱਖ ਮੰਨਾਂ ਤਾਂ ਸੁੱਖ ਮਨਾਵਾਂ, ਸੁੱਖ ਮੰਨਾਂ ਤਾਂ ਸੁੱਖ ਸੁਣਾਵਾਂ, ਮੈਨੂੰ ਛੱਡ ਕੇ ਖੈਰ ਮਨਾਵਣ। ਮੇਰੀ ਮੌਤ ਤੇ ਮੇਰੇ ਨਾਲ ਇਹ ਮਰਦੀਆਂ ਨੇ। ਕਹਾਣੀਆਂ ਕੰਧਾਂ ਨੂੰ ਕੀਕਰ ਸੁਣਾਵਾਂ, ਇਹ ਹੁੰਗਾਰਾ ਭਰਦੀਆਂ ਨੇ। ਲੋੜ ਪੈਣ ਤੇ ਮੇਰੀਆਂ ਨੇ, ਉਂਝ ਸਿਰਫ ਇਹ ਤੇਰੀਆਂ ਨੇ। ਤੂੰ ਵੀ ਇਹਨਾਂ ਦਾ ਸਾਥੀ ਇਹਨਾਂ ਵਰਗਾ। ਖੁਦ ਨੂੰ ਕਿੰਜ ਸਮਝਾਵਾਂ, ਸੱਧਰਾਂ ਵੀ ਮਰਦੀਆਂ ਨੇ। ਕਹਾਣੀਆਂ ਕੰਧਾਂ ਨੂੰ ਕੀਕਰ ਸੁਣਾਵਾਂ, ਇਹ ਹੁੰਗਾਰਾ ਭਰਦੀਆਂ ਨੇ। ਕਿਵੇਂ ਸੁਣਾਵਾਂ ਪੱਥਰ ਦੀਆਂ ਕੰਧਾਂ ਨੂੰ ਰੂਹ ਦੀ ਹੂਕ? ਰੂਹ ਦਾ ਪੰਛੀ ਪੱਥਰ ਦੇ ਪਿੰਜਰੇ ਵਿੱਚ ਮੁਹੱਬਤ ਦੀ ਜੰਜੀਰ ਨਾਲ ਜਕੜਿਆ ਉਡਾਣ ਕਿਵੇਂ ਭਰੇ? ਜੇ ਆਜ਼ਾਦ ਵੀ ਹੋ ਜਾਵੇ ਤਾਂ ਉੱਡ ਕੇ ਜਾਵੇ ਕਿੱਥੇ, ਜਿਸ ਨੂੰ ਮੁਹੱਬਤ ਦੀ ਗੁਲਾਮੀ ਦੀ ਆਦਤ ਪੈ ਗਈ ਹੋਵੇ। ਕਦੇ ਸੋਚਿਆ ਨਹੀਂ ਸੀ ਕਿ ਮੁਹੱਬਤ ਇੱਕ ਸਜ਼ਾ ਵਾਂਗੂ ਮਿਲੇਗੀ, ਉਹ ਸਜ਼ਾ ਜਿਸ ਨੂੰ ਖੁਸ਼ੀ-ਖੁਸ਼ੀ ਖੁਦ ਮਨਜ਼ੂਰ ਕੀਤਾ ਹੋਵੇ। ਮੈਨੂੰ ਨਾ ਮੇਰੀ ਤੇਰੇ ਲਈ ਮੁਹੱਬਤ ਦੀ ਸਮਝ ਲੱਗਦੀ ਹੈ, ਨਾ ਤੇਰੀ ਮੇਰੇ ਲਈ ਮੁਹੱਬਤ ਦੀ ਸਮਝ ਲੱਗਦੀ ਹੈ। ਕਿਸ ਦੀ ਮੁਹੱਬਤ ਸੱਚੀ, ਤੇਰੀ ਜਾਂ ਮੇਰੀ? ਜੇ ਤੇਰੀ ਮੁਹੱਬਤ ਮੇਰੇ ਲਈ ਸੱਚੀ ਹੈ ਤਾਂ ਤੈਨੂੰ ਮੇਰੇ ਦੁੱਖ ਦਾ ਅਹਿਸਾਸ ਕਿਉਂ ਨਹੀਂ? ਜੇ ਅਹਿਸਾਸ ਹੈ ਤਾਂ ਪੂਰਾ ਸਾਥ ਕਿਉਂ ਨਹੀਂ? ਜੇ ਸਾਥ ਹੈ ਤਾਂ ਮੈਨੂੰ Sukoon ਕਿਉਂ ਨਹੀਂ? ਜੇ ਮੇਰੀ ਤੇਰੇ ਲਈ ਮੁਹੱਬਤ ਸੱਚੀ ਤਾਂ ਮੈਨੂੰ ਤੇਰੇ ਤੋਂ ਸ਼ਿਕਵਾ ਕਿਉਂ? ਮੁਹੱਬਤ ਤਾਂ ਨਫਾ ਨੁਕਸਾਨ ਨਹੀਂ ਵੇਖਦੀ, ਮੁਹੱਬਤ ਤਾਂ ਕੁਰਬਾਨੀ ਹੈ ਖੁਦ ਦੀ। ਫਿਰ ਕਮੀ ਕਿੱਥੇ ਹੈ? ਖੁਦਗਰਜ਼ ਹੋ ਕੇ ਤਾਂ ਮੁਹੱਬਤ ਨਹੀਂ ਨਿਭਾਈ ਜਾ ਸਕਦੀ। ਫਿਰ ਤੇਰੀ ਮੁਹੱਬਤ ਕਿਵੇਂ ਸੱਚੀ ਹੈ? ਜੇ ਮੈਂ ਖੁਦਗਰਜ਼ ਹਾਂ ਤਾਂ ਤੇਰੇ ਨਾਲ ਕਿਵੇਂ ਹਾਂ?
ਜੇ ਤੂੰ ਖੁਦਗਰਜ਼ ਹੋ ਕੇ ਵੀ ਮੇਰੇ ਨਾਲ ਕਿਵੇਂ ਹੈ? ਇੱਕ ਦੂਜੇ ਦੇ ਨਾਲ ਹਾਂ, ਇੱਕ ਦੂਜੇ ਦਾ ਸਾਥ ਹੈ, ਪਰ ਕਮੀ ਕਿਉਂ ਹੈ, Sukoon ਕਿਉਂ ਨਹੀਂ, ਰੂਹ ਦੀ ਤੜਫ਼ ਮੁੱਕਦੀ ਕਿਉਂ ਹੈ? ਤੇਰੇ ਸਾਥ ਦੀ ਖੁਸ਼ੀ ਦੀ ਕੀਮਤ ਚੁਕਾਈ ਹੈ ਖੁਦਾਰੀ ਨੂੰ ਮਾਰ ਕੇ। ਕੀ ਤੇਰੀ ਮੁਹੱਬਤ ਸੌਖੀ ਮਿਲੀ ਹੈ? ਤੂੰ ਮੈਨੂੰ ਨਹੀਂ ਸਮਝਿਆ, ਕੀ ਮੈਂ ਤੈਨੂੰ ਨਹੀਂ ਸਮਝੀ? ਸਵਾਲ ਬਹੁਤ ਨੇ, ਜਵਾਬ ਕਿਤੇ ਨਹੀਂ। ਸੱਚੀ ਰੂਹ ਦੀ ਹੂਕ ਕੰਧਾਂ ਨੂੰ ਕੀਕਰ ਸੁਣਾਵਾਂ, ਇਹ ਹੁੰਗਾਰਾ ਭਰਦੀਆਂ ਨੇ। ਮੈਂ ਸਿਰਫ਼ ਤੇਰੇ ਲਈ ਮਰ ਵੀ ਸਕਦੀ ਹਾਂ, ਤੂੰ ਸਿਰਫ਼ ਮੇਰੇ ਲਈ ਜੀ ਵੀ ਨਹੀਂ ਸਕਦਾ। ਕੀ ਅਹਿਸਾਸ ਸੀ ਜਦੋਂ ਮੈਂ ਤੇਰੇ ਲਈ ਮਰ ਵੀ ਗਈ ਸੀ ਤੇ ਫਿਰ ਸਿਰਫ਼ ਤੇਰੇ ਲਈ ਜਿਉਣ ਵੀ ਲੱਗੀ। ਬਹੁਤ ਬੁਰਾ ਲੱਗਿਆ ਜਦੋਂ ਤੂੰ ਕਿਹਾ ਕਿ ਤੂੰ ਮੇਰੇ ਲਈ ਨਹੀਂ, ਖੁਦ ਲਈ ਸੋਚਦੀ ਹੈਂ। ਪਰ ਕਦੇ ਸੋਚਿਆ, ਜੇ ਤੇਰੇ ਬਾਰੇ ਨਾ ਸੋਚਦੀ, ਅੱਜ ਸ਼ਾਇਦ ਤੇਰੇ ਨਾਲ ਨਾ ਹੁੰਦੀ। ਜੇ ਸਿਰਫ਼ ਖੁਦਾ ਲਈ ਸੋਚਦੀ ਤਾਂ ਤੇਰੇ ਹੱਥ ਨਹੀਂ ਛੱਡਦੀ ਸਭ ਫੈਸਲੇ। ਸੋਚ ਕੇ ਦੇਖਿਆ ਕਰ ਕਦੇ, ਜਦੋਂ ਇਕੱਲਾ ਬੈਠਾ ਹੋਵੇਂ, ਕਿ ਮੈਂ ਤੇਰੇ ਲਈ ਹਾਂ, ਕੀ ਤੂੰ ਮੇਰੇ ਲਈ? ਜੇ ਤੂੰ ਮੇਰੇ ਲਈ ਹੀ ਜਿਉਂ ਰਿਹਾ ਤਾਂ ਮੇਰੀ ਖੁਦਾਰੀ ਲਈ ਕੀ ਕੀਤਾ? ਜੇ ਮੈਂ ਖੁਦਗਰਜ਼ ਹਾਂ ਤਾਂ ਮੈਂ ਮੇਰੇ ਲਈ ਕੀ ਕੀਤਾ? ਖੁਦਗਰਜ਼ ਕੌਣ ਰਿਹਾ ਅੱਜ ਤੱਕ, ਤੂੰ ਜਾਂ ਮੈਂ? ਸੋਚ ਕੇ ਵੇਖੀਂ ਕਦੇ। ਜੇ ਮੈਂ ਖੁਦਗਰਜ਼ ਹਾਂ ਤਾਂ ਤੇਰੀ ਮੁਹੱਬਤ ਵਿੱਚ ਖੁਦ ਨੂੰ ਕੁਰਬਾਨ ਕਰ ਰਹੀ ਹਾਂ ਤੇਰੇ ਲਈ। ਜੇ ਇਹ ਖੁਦਗਰਜ਼ੀ ਹੈ ਤਾਂ ਮੈਂ ਖੁਦਗਰਜ਼ ਹੀ ਸਹੀ, ਸ਼ੁਕਰ ਹੈ ਮੈਂ ਮਤਲਬੀ ਨਹੀਂ। ਮੇਰੇ ਲਈ ਹੁਣ ਬਚਦੀ ਨਹੀਂ ਮੈਂ। ਕੱਲ੍ਹ ਦਾ ਕੀ ਪਤਾ ਆਉਣੀ ਕੀ ਨਹੀਂ। ਕਿਉਂ ਅੱਜ ਨੂੰ ਜੀ ਕੇ ਹੱਸਦੀ ਨਹੀਂ ਮੈਂ? ਜਿਵੇਂ ਉਮਰ ਇੱਕ ਨਿਆਣੀ ਵਿੱਚ ਸ਼ੌਕ ਸੀ ਖੁਸ਼ਗੁਮਾਨੀ ਦਾ, ਹੁਣ ਕਿਉਂ ਦਿਲ ਨੂੰ ਦਿਲ ਦੀ ਦੱਸਦੀ ਨਹੀਂ ਮੈਂ? ਝੂਠੇ ਹਾਸੇ, ਝੂਠੀ ਤਸੱਲੀ, ਕੀ ਖੁਦ ਨੂੰ ਹੀ ਖੁਦ ਡਸਦੀ ਨਹੀਂ ਮੈਂ? ਕਿਉਂ ਝੂਠੇ ਦੋਸ਼ਾਂ, ਝੂਠੇ ਦਾਅਵੇ ਅੱਗੇ ਚੁੱਪ ਕਰ ਜਾਵਾਂ? ਕਿਉਂ ਖੁਦ ਦੀ ਵਕੀਲ ਖੁਦ ਨਹੀਂ ਬਣਦੀ? ਕਿਉਂ ਕਿਸੇ ਦੇ ਮੂੰਹ ਵੱਲ ਤੱਕਦੀ ਸੀ ਮੈਂ? ਕਿਉਂ ਹਰ ਇੱਕ ਤੋਂ ਬੁਰੀ ਕਹਾ ਕੇ ਥੱਕਦੀ ਨਹੀਂ ਮੈਂ? ਕਿਉਂ ਬੀਤ ਗਏ ਦਾ ਰੋਣਾ ਰੋਵਾਂ? ਕਿਉਂ ਵਾਰ-ਵਾਰ ਹੋਈ ਬੇਕਦਰੀ ਸੋਚ ਕੇ ਅੱਕਦੀ ਨਹੀਂ ਮੈਂ? ਖੁਦ ਨੂੰ ਪੁੱਛਿਆ ਕਈ ਵਾਰੀ ਇਹ ਸਭ, ਸੱਚੀ ਦੱਸੀਂ ਅੱਜ ਨੂੰ ਜੀ ਕਿਉਂ ਹੱਸਦੀ ਨਹੀਂ ਮੈਂ? ਕਿਉਂ ਰਿਸ਼ਤੇ ਨਾਤੇ ਛੁੱਟ ਗਏ ਸਭ? ਕਿਉਂ ਕਿਸੇ ਨੂੰ ਜੱਚਦੀ ਨਹੀਂ ਮੈਂ? ਕਿਉਂ ਰੂਹ ਨੂੰ ਚੈਨ ਨਹੀਂ ਮਿਲਦੀ? ਕਿਉਂ ਮੈਂ ਦੀ ਤਪਸ਼ ਵਿੱਚ ਮੱਚਦੀ ਨਹੀਂ ਮੈਂ? ਬੇਗਾਨੀ ਹੀ ਸੀ ਮੈਂ ਪਹਿਲਾਂ ਵੀ ਸਭ ਲਈ, ਬੇਗਾਨੇ ਨੇ ਸਭ ਮੇਰੇ ਲਈ ਹੀ ਵੀ ਹੁਣ। ਝੂਠੇ ਮਿੱਠੇ ਬੋਲਾਂ ਨਾਲ ਹੁਣ ਰਚਦੀ ਨਹੀਂ ਮੈਂ। ਮੇਰੀ ਸੋਚ ਖਾ ਜਾਵੇਗੀ ਮੈਨੂੰ ਲੱਗਦਾ, ਮੇਰੇ ਲਈ ਹੁਣ ਬਚਦੀ ਨਹੀਂ ਮੈਂ।
ਮੈਂ ਸੱਚੀਂ ਮੇਰੇ ਲਈ ਬਚੀ ਹੀ ਨਹੀਂ। ਤੇਰੇ ਲਈ, ਤੇਰੇ ਸਾਥ ਲਈ, ਤੇਰੀ ਸੋਚ ਲਈ, ਤੇਰੀ ਖੁਸ਼ੀ ਲਈ, ਤੇਰੇ ਪਰਿਵਾਰ ਲਈ ਮੇਰੀ ਮੈਂ ਮਰ ਗਈ। ਕਿਤੇ ਨਾ ਕਿਤੇ ਰੂਹ ਦੇ ਕਿਸੇ ਹਨੇਰੇ ਕੋਨੇ ਵਿੱਚ ਅੱਜ ਵੀ ਕਦੇ-ਕਦੇ ਇੱਕ ਟੀਸ ਉੱਠਦੀ ਹੈ ਤੇ ਮਰ ਜਾਂਦੀ ਹੈ, ਜੋ ਰਾਤ ਨੂੰ ਸੌਣ ਨਹੀਂ ਦਿੰਦੀ। ਤੇਰੀ ਮੁਹੱਬਤ ਮੈਨੂੰ ਮਿਲ ਗਈ, ਰੱਬ ਦੀ ਸ਼ੁਕਰਗੁਜ਼ਾਰ ਹੈ, ਪਰ ਬਦਲੇ ਵਿੱਚ ਮੇਰੀ ਰੂਹ ਦਾ Sukoon ਲੈ ਗਈ। ਤੂੰ ਤਾਂ ਮਿਲ ਗਿਆ, ਪਰ ਤੜਫ ਵੀ ਨਾਲ ਹੀ ਮਿਲ ਗਈ। ਮੈਂ ਤਾਂ ਸੁਣਿਆ ਸੀ ਜਿਸ ਨੂੰ ਮੁਹੱਬਤ ਮਿਲ ਜਾਂਦੀ ਹੈ, Sukoon ਵੀ ਮਿਲ ਜਾਂਦਾ ਹੈ, ਪਰ ਮੈਨੂੰ ਲੱਗਦਾ ਮੁਹੱਬਤ ਹੀ ਤੜਫ ਦਾ ਦੂਜਾ ਨਾਂ ਹੈ। Sukoon ਤਾਂ ਮੌਤ ਤੋਂ ਬਾਅਦ ਹੀ ਮਿਲਦਾ ਹੈ। ਪਰ ਕਈ ਵਾਰ ਜਿਉਂਦੇ ਮਰ ਜਾਣਾ ਵੀ ਜ਼ਰੂਰੀ ਹੈ ਮੁਹੱਬਤ ਖਾਤਰ। ਤੇਰੀ ਮੁਹੱਬਤ ਵਿੱਚ ਮੈਂ ਖੁਦ ਲਈ ਬਚੀ ਹੀ ਨਹੀਂ। ਧੰਨਵਾਦ। ਚੱਲਦਾ।